ਓਕੇ
ਓਕੇ ਵੀ।
ਠੀਕ ਹੈ ਸਰ, ਕੀ ਮਾਮਲਾ ਹੋਇਆ ਜੀ? ਇਹ ਕੀ ਘਟਨਾ ਵਾਪਰੀ ਹੈ?
ਇਹ ਅ, ਮੈਨੂੰ ਇੱਕ ਫੋਨ ਰਾਹੀਂ ਇਤਲਾਹ ਮਿਲੀ ਸੀ ਵੀ ਇੱਕ ਗੁਰੂ ਕਾਂਸ਼ੀ ਕਾਲਜ ਦੇ ਕੋਲੇ ਇੱਕ ਮੁੰਡੇ ਦੇ ਫਾਇਰ ਵੱਜਿਆ ਹੈਗਾ।
ਹਾਂਜੀ।
ਤਾਂ ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਉੱਥੇ ਮੌਕੇ ਤੇ ਪਹੁੰਚੇ ਤੇ ਅ, ਸੁਖਪ੍ਰੀਤ ਸਿੰਘ ਸੁੱਖੀ ਬਾਬਾ ਵਾਸੀ ਅ, ਪੁੱਤਰ ਭੋਲਾ ਸਿੰਘ ਵਾਸੀ ਪਿੰਡ ਅ, ਸਿੰਘੋ, ਉਹਦੇ ਫਾਇਰ ਲੱਗਿਆ ਸੀ।
ਹਾਂਜੀ।
ਅਸੀਂ ਨਾਲ ਦੀ ਨਾਲ ਲਿਆ ਕੇ ਇਹਨੂੰ ਜਿਹੜਾ ਹੈਗਾ ਬੰਦੇ ਨਾਲ ਲਿਆ ਕੇ ਤੇ ਹਸਪੀਟਲ ਦਾਖਲ ਕਰਾਇਆ।
ਅੱਛਾ।
ਹਾਂਜੀ। ਬਠਿੰਡਾ।
ਇਹ ਹਾਲਾਤ ਕੀ ਨੇ ਜੀ? ਰੈਫਰ ਕੀਤਾ ਗਿਆ?
ਹਾਂਜੀ, ਹੁਣ ਇਹਨੂੰ ਡਾਕਟਰ ਨੇ ਰੈਫਰ ਕੀਤਾ ਹੈ, ਇੱਥੋਂ ਰੈਫਰ ਕੀਤਾ ਦੇਸ਼ ਵਾਸਤੇ।
ਅੱਛਾ।
ਹਾਂਜੀ।
Thank you. ਕਾਰਵਾਈ ਕਿਹੋ ਜਿਹੀ ਕੀਤੀ ਜਾ ਰਹੀ ਹੈ?
ਬਸ ਜੀ, ਕਾਰਵਾਈ ਕਰ ਰਹੇ ਹਾਂ, ਹੁਣ ਕਾਰਵਾਈ ਵਾਸਤੇ ਹੀ ਆਏ ਸੀਗੇ ਨਾਲ, ਅਸੀਂ ਕਾਰਵਾਈ ਕਰ ਰਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਠੀਕ thank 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 you.
ਹਾਂਜੀ।
ਹਾਂਜੀ ਸਰ, ਅੱਜ ਜਿਹੜੀ ਗੱਲਬਾਤ ਹੋਈ ਹੈ, ਕੀ ਕਾਰਨ ਹੋਇਆ ਜੀ?
ਇਹ ਇਸ ਤਰ੍ਹਾਂ ਹੈਗਾ ਵੀ ਅ, ਸਾਨੂੰ ਪਤਾ ਲੱਗਿਆ ਹੈ ਇਹਦੇ ਵਿੱਚ ਵੀ ਇਹ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਇਹਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਹੈ ਉਹ ਸੁਖਪ੍ਰੀਤ ਸਿੰਘ ਉਰਫ ਸੁੱਖੀ, ਇਹ ਸਿੰਘੋ ਦਾ ਰਹਿਣ ਵਾਲਾ ਹੈ, ਇਹਦੇ ਇਹ ਇੰਜਰਡ ਹੋਇਆ ਇਹਦੇ ਵਿੱਚ। ਤੇ ਦੂਸਰੀ ਪਾਰਟੀ ਜਿਹਦਾ ਇਹ ਪਹਿਲੇ ਤੌਰ ਤੇ ਇਹ ਨਾਮ ਲੈਂਦੇ ਹੈਗੇ ਹੈ, ਦੂਜੀ ਪਾਰਟੀ ਜਿਹੜੀ ਹੈਗੀ ਹੈ ਕੋਈ ਜੱਸੀ ਮਾਨ ਹੈਗਾ ਸ਼ੇਖਪੁਰੇ ਪਿੰਡ ਦਾ, ਉਹਨਾਂ ਨਾਲ ਇਹਨਾਂ ਦਾ ਜਿਹੜਾ ਕੋਈ ਝਗੜਾ ਹੋਇਆ ਹੈਗਾ, ਜਿੱਥੇ ਉਹਦੇ ਉਹ ਜਿਹੜਾ ਅਮ, ਸੁਖਪ੍ਰੀਤ ਜਿਹੜਾ ਬਾਬਾ ਇਹ ਜਿਹੜਾ ਹੈਗਾ ਇੰਜਰਡ ਹੋਇਆ। ਇਹਨੂੰ ਫੌਰੀ ਤੌਰ ਤੇ ਇੱਕਦਮ ਐਕਸ਼ਨ ਵਿੱਚ ਆਉਂਦੇ ਹੋਏ ਪੁਲਿਸ ਨੇ ਜਿਹੜਾ ਹੈਗਾ ਅਹ, ਇਹਨੂੰ ਐਡਮਿਟ ਕਰਾਤਾ ਹੈਗਾ ਉੱਥੇ ਬਟ- ਅ, ਅ, ਮੈਕਸ ਹਸਪੀਟਲ ਬਠਿੰਡਾ ਤੇ ਉੱਥੇ ਇਹ ਜੇਰ ਇਲਾਜ ਹੈ। ਇਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਹੈਗੀ ਹੈ ਅਹ, ਜਿਹੜਾ ਅਹ, ਉੱਥੇ ਅਮ, ਜੋ ਵੀ ਐਵੀਡੈਂਸ ਸੀਗੀ ਉਹ ਕਲੈਕਟ ਕਰ ਲਈ ਹੈ ਤੇ ਇਹਨੂੰ ਐਡਮਿਟ ਕਰਾਤਾ। ਐਸਐਚਓ ਤਲਵੰਡੀ ਨੇ ਇਹਦੇ 'ਚ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਉਹਦੇ ਵਿੱਚ ਇਹ ਜੇਰ ਇਲਾਜ ਹੈ। ਤੇ ਹੁਣ ਜਿਹੜਾ ਹੈਗਾ ਅਸੀਂ ਪੁਲਿਸ ਪਾਰਟੀਆਂ ਬਣਾ ਕੇ ਇਹਦੇ ਤੇ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੇ ਹਾਂ ਤੇ ਐਫ ਆਈ ਆਰ ਇਹਦੀ ਜਿਹੜੀ ਹੈਗੀ ਹੈ ਲੌਜ ਕੀਤੀ ਜਾ ਰਹੀ ਹੈ।